ਬੜਾ ਟਾਈਮ ਲਾਤਾ ਇਹਨਾਂ ਨੇ, ਅਜੇ ਤੱਕ ਆਏ ਨਹੀਂ ਆ। ਫੋਨ ਲਾ ਕੇ ਨਾ ਪੁੱਛਾਂ ਕੀ ਬਣਿਆ ਵਾ, ਮੰਮੀ ਨੇ ਗੱਲ ਨਿਬੜ ਦਿੱਤੀ ਕਿ ਨਹੀਂ। ਹਾਏ ਹਾਏ, ਸੱਚ ਇਹ 'ਚ ਤੇ ਰੀਚਾਰਜ ਹੀ ਨਹੀਂ ਹੈਗਾ। ਏਦਾਂ ਕਰਨੀ ਆ, ਫੋਨ ਆ ਤੇ ਫੋਨ ਨਾ ਵਧਾ ਰੇ, ਮੈਨੂੰ ਲੱਗਦਾ ਇਹਦੇ ਚ ਸਿਮ ਸੁਮ ਪਾਈ ਕਿਸੇ ਨੇ। ਇੱਥੋਂ ਲਾਵਾਂ ਭਲਾ?
The number you have dialed is currently busy. Please try later.
ਹਾਏ ਹਾਏ, Phone ਹੀ ਕੱਟਦਾ, ਇੱਕ ਵਾਰੀ ਫੇਰ ਲਾਉਣੀ ਆ ਨਾ। ਪਤਾ ਨਹੀਂ ਨੰਬਰ ਕਿਹਦੇ ਕੋ ਆ।
ਕੀ ਗੱਲ ਆ, ਤੇਰੀ ਬਹੁਤੀ ਜਾਨ ਔਖੀ ਆ?
ਮੰਮੀ, ਮੇਰੀ ਜਾਨ ਕਾਹਤੋਂ ਔਖੀ ਹੋਣੀ ਆ? ਮੈਨੂੰ ਤੇ ਫਿਕਰ ਹੋਣ ਡਈ ਵੀ ਅਜੇ ਤੱਕ ਆਏ ਨਹੀਂ ਆ, ਮੈਂ ਪੁੱਛ ਹੀ ਲੈਣੀ ਆ ਕੀ ਬਣਿਆ ਵਾ।
ਆਹੋ, ਤੇਰਾ ਜੀ ਨੀ ਲੱਗਣ ਡਿਆ। ਮੈਂ ਭਾਵੇਂ ਡਿੱਗ ਜਾ ਮੋਟਰਸਾਈਕਲ ਤੋਂ, ਆ ਗਏ ਆ ਮੋੜ ਤੇ, ਤਿੰਨ ਜਾਣੇ ਮਹਾਂ ਫਸ ਕੇ ਬੈਠੇ ਆ। ਕੋਈ ਸ਼ਰਮ ਨੂੰ ਹੱਥ ਮਾਰ ਚੰਗਾ, ਘੜੀ ਘੜੀ ਫੋਨ ਕਰੀ ਜਾਨੀ ਆ। ਲੱਗ ਹੀ ਜਾਣਾ ਤੈਨੂੰ ਪਤਾ ਘਰ ਆ ਕੇ ਕੀ ਬਣਿਆ ਤੇ ਕੀ ਨਹੀਂ ਤੇਰਾ।
ਮੈਨੂੰ ਸੁਪਨਾ ਨਹੀਂ ਮੰਮੀ ਮੈਨੂੰ ਆਉਣਾ ਵੀ ਤੁਸੀਂ ਆਉਣ ਡੇ ਹੋ, ਮੋਟਰਸਾਈਕਲ ਤੇ ਬੈਠੇ ਹੋ। ਓਦਾਂ ਹੀ ਤੁਸੀਂ ਚਿੜੇ ਜਿਹੇ ਰਹਿੰਦੇ ਹਰ ਟਾਈਮ ਹੀ। ਮੈਂ ਤੇ ਪੁੱਛਣ
ਚੁੱਪ ਕਰਕੇ ਬੈਠੀ ਰਹਿ, ਤੈਨੂੰ ਦੱਸਾਂ ਮੈਂ। ਕਰਦੀ ਕੀ ਫਿਰਦੀ, ਅੱਗ ਲੱਗੀ ਨੂੰ ਫੋਨ ਕਰਨ ਦੀ ਘੜੀ ਘੜੀ। ਕੱਟ ਫੋਨ।
ਚੰਗਾ। ਬੋਲਦੀ ਵੀ ਕਿੱਦਾਂ, ਗੁੱਸਾ ਕਿਸੇ ਤੇ ਤੇ ਕੱਢਣਾ ਕਿਸੇ ਤੇ ਹੁੰਦਾ। ਇਹਨੇ ਉੱਥੇ ਵੀ ਨਹੀਂ ਕਿਸੇ ਨੂੰ ਵਾਰੇ ਆਉਣ ਦਿੱਤਾ ਹੋਣਾ ਜਿੱਦਾਂ ਬੋਲਣ ਡਈ ਆ। ਆਣ ਕੇ ਭਾਵੇਂ ਕਹੇ ਵੀ ਇਹਦੇ ਤੋਂ ਫੋਨ ਕਾਹਤੋਂ ਲਾਇਆ।
ਆਓ ਬਹੁ ਹੁਣ ਇੱਥੇ, ਹੁਣ ਲੈ ਲੈ ਸਵਾਦ, ਵਿਖਾ ਤਾ ਨਾ ਉਹਨਾਂ ਨੇ ਥਾਣਾ। ਉਹ ਮੇਰਾ ਭਰਾ, ਮੇਰੀ ਭਰਜਾਈ ਉਹੋ ਹੀ ਚੰਗੇ ਸੀਗੇ, ਉਹਨਾਂ ਨੂੰ ਸਿਰ ਤੇ ਚਾੜ ਕੇ ਰੱਖਿਆ ਸੀਗਾ ਵੀ ਹਾਂ ਉਹੋ ਹੀ ਆ ਜੋ ਕੋ ਹੈਗੇ ਆ। ਹਾਂ ਹੁਣ ਚੰਗੇ ਰਹੇ ਜੇ, ਵੇਖ ਆਏ ਸਭ ਕੁਛ।
ਉਹ ਚੁੱਪ ਕਰ, ਆਇਆ ਵਾ, ਕੋਈ ਰੋਟੀ ਨਹੀਂ ਪੁੱਛਿਆ, ਕੋਈ ਪਾਣੀ ਨਹੀਂ।
ਰੋਟੀ ਪਾਣੀ ਵੀ ਪੁੱਛਣੀ ਆ, ਠੀਕ ਆ? ਰੋਟੀ ਖਵਾਉਣ ਨੂੰ ਲੈ ਕੇ ਆਈ ਇੱਥੇ ਬਿਠਾ ਬਿਠਾਇਆ ਤੁਹਾਨੂੰ, ਰੋਟੀ ਨਹੀਂ ਪਾਣੀ ਨਹੀਂ, ਇੰਨਾ ਕੋ ਕਰਤਾ ਵਾ ਹਜੇ ਵੀ ਮੇਰੇ ਤੇ ਉਹ ਸਵਾਲ ਹੋਣਾ ਵੀ ਉਹ ਨਹੀਂ ਚੰਗੀ, ਉਹ ਹੀ ਮਾੜੀ ਆ।
ਉਹ ਯਾਰ ਉਹੋ ਹੀ ਲੈ ਕੇ ਆਏ ਆ ਹੁਣ ਮੈਨੂੰ।
ਕੀ ਲੈ ਕੇ ਆਏ ਆ?
ਆਹੋ।
ਰੋਈ ਪਿੱਟੀਆਂ ਉਹਨਾਂ ਅੱਗੇ ਫੇਰ ਤੁਰੇ ਆ। ਪਿੰਦੇ ਦੇ ਘਰ ਨਹੀਂ ਵੜੇ ਉਹਨਾਂ ਚ ਅੱਗੇ ਪਤਾ ਨੀ ਕਿੱਥੇ ਵੜੇ ਜਾ ਕੇ ਬਹਿ ਗਿਆ ਸੀਗਾ ਇਹ ਵੀ।
ਤੇ ਉਹਨੇ ਘਰ ਹੀ ਆਉਣਾ ਸੀਗਾ, ਕਿਤੇ ਗਿਆ ਸੀਗਾ ਉਹ ਜਦੋਂ ਮੈਨੂੰ ਲੈ ਕੇ ਗਏ ਉਹ, ਤੈਨੂੰ ਪਤਾ ਤਾਂ ਹੈ ਚੰਗਾ ਭਲਾ।
ਗਿਆ ਸੀਗਾ। ਨਹੀਂ ਇਹ ਉੱਡਿਆ ਦਾ ਕੀ ਪਤਾ, ਇਹਨੂੰ ਪਤਾ ਹੀ ਨਹੀਂ ਵੀ ਹਾਂ ਉਹਨਾਂ ਨੇ ਆਉਣਾ ਤੇ ਮੈਂ ਪਹਿਲਾਂ ਹੀ ਨਿਕਲ ਜਾ ਘਰੋਂ।
ਉਹ ਬਸ ਕਰ, ਆਵੇਂ ਨਾ ਜ਼ਿਆਦਾ ਬੋਲ।
ਐਵੇਂ ਨਾ ਜ਼ਿਆਦਾ ਬੋਲ।
ਆਹੋ।
ਫੇਰ ਕਹਿੰਦੇ ਇੱਥੇ ਬਦਨਾਮੀ ਹੋ ਗਈ, ਉੱਥੇ ਹੋ ਗਈ। ਹੁਣ ਇਹ ਪੇਕਿਆਂ ਤੱਕ ਪਤਾ ਲੱਗ ਗਿਆ ਵਾ ਕਿ ਤੁਸੀਂ ਥਾਣੇ ਗਏ ਸੀਗੇ।
ਮੇਰੀ ਗੱਲ ਸੁਣ, ਉਹਨਾਂ ਨੂੰ ਕਿਉਂ ਦੱਸਿਆ ਵਾ?
ਕਿਹਨੇ ਦੱਸਣਾ ਸੀਗਾ? ਮੈਂ ਹੀ ਦੱਸਿਆ ਵਾ। ਇਹ ਨਿਕਲਦਾ ਹੀ ਨਹੀਂ, ਬਹਿ ਗਏ ਸੀ ਅੰਦਰ ਆਣ ਕੇ। ਮੈਂ ਮਾਰੇ ਆਪਣੇ ਭਰਾ ਦੇ ਤਰਲੇ ਵੀ ਜਾ ਤੂੰ ਹੁਣ ਜਾ ਉਹਦੇ ਮਗਰ, ਇਹ ਤਾਂ ਕੋਈ ਨਹੀਂਗਾ ਜਾਂਦਾ, ਬੈਠੇ ਅੰਦਰ ਵੜ ਕੇ ਸਾਰੇ ਜਾਣੇ।
ਉਹ ਜਾ ਰੋਲੀ ਪਾਈ ਜਾਨੀ ਆ, ਅਜੇ ਤੱਕ ਨਹੀਂ ਪਹੁੰਚਿਆ ਭਰਾ ਤੇਰਾ ਫਿਰ ਥਾਣੇ।
ਜਾ ਕੇ ਉਹਨੂੰ ਹੁਣ ਕਰਦੇ ਫੋਨ ਉਹਨੂੰ, ਕਿਤੇ ਹੁਣ ਨਾ ਪਹੁੰਚ ਜੇ ਉੱਥੇ। ਆ ਮੈਨੂੰ ਘਲਾ ਉਹਨਾਂ ਨੇ, ਕਿਤੇ ਉਹਨੂੰ ਬਾਹਲ ਲੈਣ ਉੱਥੇ।
ਆਹੋ, ਅਜੇ ਵੀ ਗੱਲਾਂ ਮੇਰੇ ਪੇਕਿਆਂ ਨੂੰ ਕਰਨ ਡਏ ਜੇ, ਤੁਹਾਡਿਆਂ ਤੇ ਬੜਾ ਕੁਛ ਤੁਹਾਡੇ ਸਵਾਪਤਾ ਵਾ।
ਤੂੰ ਮੇਰਾ ਦਿਮਾਗ ਨਾ ਖਰਾਬ ਕਰ, ਮੇਰੀ ਗੱਲ ਸੁਣ। ਮੈਨੂੰ ਇਹਨਾਂ ਨੇ ਫੜਾਇਆ ਵਾ? ਫੜਾਇਆ ਤਾਂ ਮੈਨੂੰ ਉਹਨਾਂ ਨੇ ਆ।
ਤੇ ਇਹਨਾਂ ਕਰਕੇ ਫੜਾਇਆ ਵਾ।
ਤੇ ਮੇਰਾ ਇਕੱਲੇ ਦਾ ਥੋੜੀ ਨਾਂ ਲਿਖਾਇਆ ਉਹਨਾਂ ਨੇ, ਸਾਰੇ ਟੱਬਰ ਦਾ ਲਿਖਾਇਆ, ਇਹਨਾਂ ਦਾ ਵੀ ਵਿੱਚੇ ਲਿਖਾਇਆ ਵਾ।
ਤੇ ਫਿਰ ਇਹਨਾਂ ਨੂੰ ਕਿਸੇ ਨੇ ਕਿਉਂ ਨਹੀਂ ਖੜਿਆ? ਤੁਹਾਨੂੰ ਕੋ ਕੜੇ ਨੂੰ ਖੜਿਆ?
ਤੇ ਜੋ ਘਰ ਮੈਂ ਆਵਾਂ ਤੇ ਮੈਨੂੰ ਹੀ ਕਰਨਾ ਹੀ ਉਹਨਾਂ ਨੇ।
ਤੇ ਸਾਰੇ ਟੱਬਰ ਦਾ ਲਿਖਾਇਆ ਤੇ ਫਿਰ ਡੈਡੀ ਨੂੰ ਕਿਉਂ ਨਹੀਂ ਫੜਿਆ ਉਹਨਾਂ ਨੇ?
ਮੇਰਾ ਦਿਮਾਗ ਨਾ ਖਰਾਬ ਕਰ, ਅੱਗੇ ਮੇਰਾ ਦਿਮਾਗ ਬੜਾ ਖਰਾਬ ਹੀ ਲੈ ਦਿੱਤਾ ਵਾ ਨਾ।
ਤੇ ਮੇਰਾ ਨਹੀਂ ਖਰਾਬ ਹੈਗਾ ਫੇਰ ਦਾ।
ਆਹੋ, ਜਾ ਰੋਟੀ ਲਿਆ।
ਰੋਟੀ ਲਿਆ।
ਅੱਗੇ ਉੱਥੋਂ ਆਇਆ ਕਲੇਸ਼ ਕੁੜੀ ਵਾ, ਫੇਰ ਪਾ ਲਿਆ ਵਾ।
ਨਹੀਂ, ਮੇਰੇ ਤੇ ਚੜ੍ਹ ਜੱਗੇ ਜੇ, ਉਹਨਾਂ ਨੂੰ ਵੀ ਕਹਿ ਲਿਆ ਕਰੋ ਕੁਛ।
ਜਾ ਰੋਟੀ ਲਿਆ ਪਹਿਲੇ, ਜਿਹੜਾ ਕੰਮ ਕਰਨ ਵਾਲਾ ਨਾ ਉਹ ਕਰ।
ਰੋਟੀ ਦੋ ਇਹਨਾਂ ਨੂੰ।
ਫਾਲਤੂ ਬਕਵਾਸ ਕਰੀ ਜਾਂਦੀ ਹੈ। ਅੱਗੇ ਮੈਨੂੰ ਸਮਝ ਨਹੀਂ ਕੀ ਲੱਗਣ ਦੀ ਵੀ ਅਸੀਂ ਕੋ ਕਿਹਾ ਨਹੀਂ ਨਵ ਨੂੰ, ਪਿੰਦਰ ਤੇ ਵੈਸੇ ਹੀ ਕੁੱਖ ਨਹੀਂ ਕਹਿੰਦਾ, ਫਿਰ ਵੀ ਪਤਾ ਨਹੀਂ ਕੀ ਦਿਮਾਗ ਇਹਨਾਂ ਦਾ ਕਿੱਧਰ ਨੂੰ ਚੱਲਣ ਡਿਆ ਵਾ ਵੀ ਆਹ ਕੰਮ ਕਰਵਾਤਾ ਇਹਨਾਂ ਨੇ। ਸਮਝ ਨਹੀਂ ਮੈਨੂੰ ਲੱਗੀ ਗੱਲ ਬਣੀ ਤੇ ਬਣੀ ਕੀ, ਇਹਨਾਂ ਦੇ ਦਿਮਾਗ 'ਚ ਚੱਲਣ ਕੀ ਡਿਆ ਵਾ। ਹੁਣ ਕਰਦਾ ਗੱਲ ਭਲਾ ਪਿੰਦਰ ਨਾਲ, ਪੁੱਛਦਾ ਵਾਂ ਵੀ ਗੱਲ ਕੀ, ਪਹਿਲੇ ਪਤਾ ਤੇ ਕਰੋ। ਆਹ ਵੀ ਇਹਦੇ ਘਰਦਿਆਂ ਨੇ ਨਹੀਂ ਸੋਚਿਆ ਤੇ ਨਵ ਨੂੰ ਤਾਂ ਸੋਚਣਾ ਚਾਹੀਦਾ ਨਾ ਇੱਕ ਵਾਰੀ ਵੀ ਮੈਂ ਕਰਨ ਕੀ ਲੱਗੀ ਆ।
ਪਿਆਰੋ ਯਾਰ ਗਾ। ਹਾਏ ਬਰ ਬਰ
ਆਏ ਹਾਏ, ਕੁਝ ਹਾਲ ਨਹੀਂ ਉਹ, ਮੇਰਾ ਤੇ ਪਾਸਾ ਹੀ ਆਕੜ ਗਿਆ ਅੰਤਰਾ।
ਆ ਗਈ ਜੀ, ਪਾਣੀ ਲਿਆਵਾਂ?
ਆਹੋ,
ਜਾ ਕੁੜੀਏ, ਪਾਣੀ ਦਾ ਗਲਾਸ ਲੈ ਕੇ ਫੜ।
ਸਿਰ ਚ ਪਾ ਦੇ ਪਾਣੀ। ਇੱਧਰ ਆ,
ਆ ਵੇਖ ਲੈ ਮਾਂ ਆਪਣੀ ਦੇ ਕੰਮ ਕਿਤਨਾ ਨਿਆਣਿਆਂ ਨਾਲ ਬੋਲਣ ਡਈ ਆ।
ਉਹ ਛੱਡੋ ਡੈਡੀ, ਮੈਂ ਤਾਂ ਅੱਗੇ ਬੜਾ ਖਪਿਆ ਵਾਂ। ਉੱਥੋਂ ਆਏ ਆ ਤੇ ਇੱਥੇ ਘਰ ਆਣ ਕੇ ਲੜਾਈ ਵਾਲੀ। ਮੈਂ ਲਿਆਉਣਾ ਪਾਣੀ ਮੈਂ।
ਉਹ ਜਾ ਤੂੰ ਵੀ ਤੇ ਪਿਆਲ ਦੇ ਘੁੱਟ।
ਇੱਧਰ ਆ। ਨਾ ਤੈਨੂੰ ਤਕਲੀਫ ਕੀ ਆ ਹੈ? ਜੇ ਆਪਾਂ ਚਲ ਗਏ ਆ ਘਰੋਂ, ਮਰ ਗਏ ਆ, ਉੱਥੇ ਫੋਨ ਕਰ ਕਰ ਖਾਈ ਜਾਣ ਡਈ ਤੇ ਮੈਨੂੰ ਦੋ ਵਾਰੀ ਮੈਂ ਤੇਰਾ ਫੋਨ ਕੱਟਿਆ, ਤੂੰ ਫੇਰ ਨਹੀਂ ਹਟੀ, ਫੋਨ ਤੇ ਫੋਨ ਲਾਈ ਜਾਨੀ, ਫੋਨ ਤੇ ਫੋਨ ਲਾਈ ਜਾਨੀ। ਹੁਣ ਦੱਸ ਕੀ ਬਿਮਾਰੀ ਹੈ ਤੈਨੂੰ?
ਮੰਮੀ ਮੈਂ ਤੇ ਉਦਾਂ ਹੀ ਮੈਨੂੰ ਟੈਨਸ਼ਨ ਹੋਣ ਡਈ ਸੀ ਕਿ ਕੀ ਬਣਿਆ ਹੋਣਾ ਉੱਥੇ, ਮੈਂ ਤਾਂ ਲਾਉਂਦੀ ਹਾਂ।
ਹਾਂ, ਤੈਨੂੰ ਤਾਂ ਕੁਝ ਜ਼ਿਆਦਾ ਹੀ ਟੈਨਸ਼ਨ ਵਾ ਸਾਰਿਆਂ ਨਾਲੋਂ ਹਨਾ।
ਤੁਹਾਨੂੰ ਤੇ ਹੁੰਦੀ ਨਹੀਂ ਆ ਨਾ, ਅਸੀਂ ਲੈਣੀ ਆ ਫਿਰ।
ਹਾਂ, ਚੁੱਪ ਕਰਕੇ ਬਹਿ ਜਾ। ਅੰਤਰੀ ਅੱਗੇ ਵੱਖੀ ਪਾਟਣ ਡਈ ਮੇਰੀ, ਮੇਰਾ ਤਾਂ ਅੱਗੇ ਮਾੜਾ ਹਾਲ ਹੋਣ ਡਿਆ ਵਾ।
ਤੇ ਤੁਹਾਨੂੰ ਕਿਸੇ ਨੇ ਦਿੱਤਾ ਸੀ ਕੁਛ ਵੀ ਤੁਸੀਂ ਨਾਲ ਜਾਓ ਉਹਨਾਂ ਦੇ? ਤੁਸੀਂ ਨਾ ਹੀ ਜਾਂਦੇ ਤੇ ਫਿਰ ਵੀ ਗੱਲ ਬਣ ਜਾਣੀ ਸੀ।
ਤੂੰ ਨਾ ਬਹੁਤੀਆਂ ਸਲਾਹਾਂ ਨਾ ਦਿਆ ਕਰ ਮੈਨੂੰ, ਤੇਰੀਆਂ ਸਲਾਹਾਂ ਦੀ ਮੈਨੂੰ ਕੋਈ ਲੋੜ ਨਹੀਂ ਆ।
ਤੁਹਾਡੇ ਜਾਇਆ ਨਾ ਗੱਲ ਵਿਗੜ ਗਈ ਹੋਣੀ ਆ, ਮੈਨੂੰ ਪੱਕਾ ਪਤਾ ਵਾ।
ਚੁੱਪ ਕਰ ਜਾ, ਮਾਰੂ ਚਪੇੜ ਤੇਰੇ ਬੂਥੇ ਤੇ ਰੱਖ ਕੇ, ਕਿੱਦਾਂ ਜ਼ਬਾਨ ਚਲਾਉਂਦੀ ਆ ਇਹ ਲੁਤਰੋਜ ਕੇ। ਮੈਨੂੰ ਇਹ ਦੱਸ ਪਹਿਲਾਂ ਵੀ ਕੁੜੀ ਤੇ ਨਹੀਂ ਉੱਠੀ?
ਉੱਠੀ ਸੀ ਔਰ ਉਹਨੇ ਸੁੱਤੀ ਥੋੜੀ ਰਹਿਣਾ ਸੀ। ਉਹ ਪੁੱਛਣ ਡਈ ਸੀ ਕਿੱਥੇ ਗਏ ਸਾਰੇ ਜਾਣੇ।
ਤੂੰ ਕੀ ਕਿਹਾ ਫਿਰ, ਦੱਸ ਨੀ ਦਿੱਤਾ ਕਿਤੇ?
ਮੈਂ ਏਡੀ ਵੀ ਨੀ ਸ਼ੈਦਾਨ ਜਿੱਡੀ ਤੁਸੀਂ ਸਮਝਦੇ ਹੋ। ਮੈਂ ਉਹਨੂੰ ਕਿਹਾ ਵੀ ਮੰਮੀ ਠੀਕ ਨਹੀਂ ਆ, ਦਵਾਈ ਲੈਣ ਗਏ ਆ।
ਚੱਲ ਤਾਂ ਵੀ ਚੰਗਾ ਕੀਤਾ, ਕਿਤੇ ਦਿਮਾਗ ਕੰਮ ਕਰ ਗਿਆ ਤੇਰਾ। ਓਦਾਂ ਮੈਨੂੰ ਉਮੀਦ ਨਹੀਂ ਸੀ ਵੀ ਤੇਰਾ ਦਿਮਾਗ ਕੰਮ ਕਰੂਗਾ।
ਤੇ ਹੁਣ ਤੁਸੀਂ ਨਾ ਦੱਸ ਦਿਓ।
ਇਹ ਤਾਂ ਮੈਨੂੰ ਵਿੱਚੇ ਵਿੱਚ ਟੈਨਸ਼ਨ ਲੱਗੀ ਰਹੀ ਵੀ ਮੈਂ ਦੱਸ ਕੇ ਨਹੀਂ ਤੈਨੂੰ ਆਈ ਤੇ ਕਿਤੇ ਮਗਰੋਂ ਕੁੜੀ ਨੂੰ ਦੱਸ ਨਾ ਦਵੀਂ, ਕਿਤੇ ਭਾਂਡਾ ਹੀ ਨਾ ਭਾਂਦੀ ਸਾਡਾ।
ਆਹੋ, ਮੇਰੀ ਤੇ ਕੁਛ ਲੱਗਦੀ ਨਹੀਂ ਨਾ, ਮੈਨੂੰ ਤੇ ਉਹਦੀ ਟੈਨਸ਼ਨ ਨਹੀਂ ਨਾ। ਮੈਂ ਉਹਨੂੰ ਦੱਸ ਦੂੰਗੀ ਸਾਰਾ ਕੁਛ।
ਮੈਂ ਇਹਨੂੰ ਏਦਾਂ ਹੀ ਕਿਹਾ ਸੀ ਵੀ ਦਵਾਈ ਲੈਣ ਗਏ, ਹੁਣ ਤੁਸੀਂ ਨਾ ਕਿਤੇ ਸੱਚ ਦੱਸ ਦਿਓ।
ਆਹੋ, ਹੁਣ ਮੈਂ ਜਿਸ ਦੇਣਾ, ਮੈਂ ਸੱਚ ਦੱਸ ਦੂੰਗੀ ਉਹਨੂੰ।
ਕੀ ਪਤਾ ਤੁਹਾਡਾ।
ਵੱਡੀ ਚਾਤਰ ਲੱਗੀ ਗੱਲਾਂ ਮਾਰਨ ਮੇਰੇ ਨਾਲ ਬਹੁਤੀਆਂ। ਤੂੰ ਤੂੰ ਨਾ ਆਪਣੀਆਂ ਜ਼ਬਾਨਾਂ ਜਰਾ ਕੰਟਰੋਲ 'ਚ ਕਰਿਆ ਕਰ ਚੰਗਾ। ਮੇਰੇ ਸਾਹਮਣੇ ਬਹੁਤਾ ਪਤਰ ਪਤਰ ਨਾ ਕਰਿਆ ਕਰ, ਮੈਨੂੰ ਗੁੱਸਾ ਬੜਾ ਚੜਦਾ ਈ ਤੇਰੇ ਤੇ। ਖਾਸ ਕਰਕੇ ਉਦੋਂ ਜਦੋਂ ਆਪਾਂ ਕਿਸੇ ਕੰਮ ਗਏ ਹੁੰਨੇ ਆ, ਮਗਰ ਫੋਨ ਕਰ ਕਰਕੇ ਖਾਇਆ ਨਾ ਕਰ, ਘਰੇ ਆਉਣਾ ਹੁੰਦਾ, ਰਾਤ ਨਹੀਂ ਮਰ ਜਾਣਾ ਹੁੰਦਾ ਕਿਤੇ।
ਤੇ ਮੈਨੂੰ ਕੀ ਪਤਾ ਸੀ ਫੋਨ ਤੁਸੀਂ ਫੜਿਆ ਵਾ, ਮੈਂ ਤੇ ਇਹਨਾਂ ਨੂੰ ਲਾਉਣ ਡਈ ਹਾਂ, ਤੁਹਾਨੂੰ ਥੋੜੀ ਲਾਇਆ ਸੀ ਮੈਂ।
ਲਾਉਣ ਡਈ ਆਹ ਫਿਕਰ ਤੇ ਤੈਨੂੰ ਇੰਨਾ ਹੈਗਾ ਸੀ, ਸਾਡਾ ਥੋੜੀ ਗੱਲਾਂ ਮਾਰਦੀ ਆ।
ਆਹੋ, ਤੁਹਾਡਾ ਤੇ ਕਿਸੇ ਨੂੰ ਨਾ ਫਿਕਰ ਹੋਏ ਜਦੋਂ ਤੁਹਾਨੂੰ ਨੀ ਕਿਸੇ ਦਾ ਤੇ।
ਚੁੱਪ ਕਰ ਜਾ, ਮੈਂ ਦੱਸਿਆ ਇੱਕ ਲੈਣੀ ਆ ਕਿਸੇ ਥਾਂ ਦੀ ਚਪੇੜ ਮਾਰੂ ਤੇਰੇ ਬੂਥੇ ਤੇ। ਜਾਂ ਪਾਣੀ ਦਾ ਘੁੱਟ ਦੇ।
ਆਹੋ, ਪਾਣੀ ਤੇ ਤੁਸੀਂ ਉਹਨਾਂ ਨੂੰ ਨਹੀਂ ਦੇਣ ਦਿੱਤਾ, ਹੁਣ ਪਾਣੀ ਮੰਗਣ ਡੇ। ਪਹਿਲਾਂ ਮੈਨੂੰ ਦੱਸੋ ਕੀ ਬਣਿਆ ਉੱਥੇ?
ਦੱਸਾਂ ਤੈਨੂੰ ਕੀ ਬਣਿਆ ਉੱਥੇ? ਕੁਛ ਨਹੀਂ ਬਣਿਆ, ਕੁਛ ਨਹੀਂ ਨਿਬੜਿਆ। ਦਫਾ ਹੋ ਪਰੇ। ਵੇਖੀ ਕਿੱਦਾਂ ਜਾਂਦੀ ਮੇਰੇ ਵੱਲ।
ਮੈਨੂੰ ਪਹਿਲਾਂ ਹੀ ਪਤਾ ਸੀ, ਤੁਸੀਂ ਨਾਲ ਜਾਂਦੇ ਨਾ ਤੇ ਕਿਤੇ ਗੱਲ ਹੀ ਨਹੀਂ ਬਣਦੀ। ਘਰ ਹੀ ਛੱਡ ਕੇ ਜਾਣਾ ਚਾਹੀਦਾ ਸੀ ਇਹਨਾਂ ਨੂੰ ਤੇ।
ਮੈਨੂੰ ਤਾਂ ਹੁਣ ਇਹ ਨਹੀਂ ਸਮਝ ਲੱਗਦੀ ਵੀ ਹੁਣ ਇਹਨਾਂ ਦੇ ਰਿਸ਼ਤੇ ਦਾ ਕੀ ਬਣੂਗਾ ਦੋਵਾਂ ਦੇ ਦਾ। ਨਵਦੀਪ ਤਾਂ ਉੱਥੇ ਆਈ ਨਹੀਂ ਤੇ ਨਾ ਹੁਣ ਕੋਈ ਪਤਾ ਹੀ ਆ ਵੀ ਕੀ ਹਿਸਾਬ ਕਿਤਾਬ ਬਣਿਆ ਕਿੱਦਾਂ ਵਾ। ਜੇ ਆਉਂਦੀ ਤਾਂ ਉਹਨੂੰ ਪੁੱਛਦੇ ਸਹੀ ਵੀ ਦੱਸ ਤੈਨੂੰ ਕੀ ਕਿਹਾ ਸੀ।
ਕੁੜੀ ਦੀ ਸਲਾਹ ਹੋਣੀ ਆ, ਮਾਂ ਨੇ ਆਪਣੇ ਆਪ ਥੋੜਾ ਏਡਾ ਵੱਡਾ ਫੈਸਲਾ ਲੈ ਲੈਣਾ ਸੀ। ਸਾਰਾ ਕਸੂਰ ਨਵ ਦਾ ਵਾ, ਪਰ ਮੈਂ ਇਹਨੂੰ ਇੰਨਾ ਮਾੜੀ ਸਮਝਦੀ ਨਹੀਂ ਜਿੰਨੀ ਇਹ ਨਿਕਲੀ ਆ।
ਜਿੱਡਾ ਵੱਡਾ ਉਹਨਾਂ ਕੰਮ ਕੀਤਾ, ਸਲਾਹ ਤਾਂ ਸਾਰਿਆਂ ਦੀ ਹੋਊਗੀ। ਕਿਉਂ ਪਿੰਦਰ?
ਸਿਆਸਤ ਵੇਖੋ ਕਿੱਦਾਂ ਦੀ ਘੜੀ ਇਹ ਜੀ, ਵਿਆਹ ਏ ਤੇ ਵਿਆਹ ਉੱਥੇ ਕਿਸੇ ਦਾ ਵੀ ਨਹੀਂ।
ਉਹਦੀ ਜਿਹੜੀ ਮਾਂ ਵਾ ਨਾ, ਇੱਕ ਤਾਂ ਹੁੰਦੀ ਨਾ ਬਾਰਾਂ ਤਾਲਣ, ਉਹ ਅਠਾਰਾਂ ਤਾਲਣ।
ਤੇ ਜਿਹੜਾ ਪਿਓ ਵਾ ਉਹ ਵੀ ਝੂਠ ਬੋਲ ਗਿਆ।
ਤੇ ਉਹ ਤੇ ਕੁਇਆ ਨੇ ਉਹਨੇ ਤੇ ਨੀਵੀਂ ਨਹੀਂ ਚੁੱਕੀ ਉੱਥੇ ਨਾ ਭਰਾ ਹੁੰਦਾ। ਇਹ ਗੱਲ ਇਹੋ ਹੀ ਕਰਦੀ, ਉਹ ਤਾਂ ਹੈ ਸ਼ਰਮਿੰਦੀ ਸੀ, ਪਰ ਇਹ ਆ ਵੀ ਉਦਾਂ ਅੰਦਰੋਂ ਹੈ ਬੜੀ ਔਖੀ।
ਹੂੰ
ਪਤਾ ਨਹੀਂ ਅਸੀਂ ਇਹਦਾ ਕੀ ਕੋਈ ਮਤਲਬ ਨੁਕਸਾਨ ਕਰਤਾ।
ਵੇਂਦੀ ਵੇਖਾ ਕਿੰਨੀ ਔਖੀ ਮੇਰੇ ਵੱਲ।
ਤੂੰ ਵੀ ਅੱਗੋਂ ਡੇਲੇ ਕੱਢਣੇ ਸੀ ਨਾ।
ਉਹ ਮੰਮੀ ਡੈਡੀ ਨਹੀਂ ਕੂਣ ਦਿੰਦੇ ਮੈਨੂੰ ਤੇ।
ਘਰ ਤਾਂ ਤੈਨੂੰ ਬੜੀਆਂ ਗੱਲਾਂ ਆਉਂਦੀਆਂ ਨੇ।
ਮੇਰੀ ਗੱਲ ਸੁਣ, ਜਦੋਂ ਪਰਿਆ ਪੰਚਾਇਤ 'ਚ ਬੈਠੇ ਹੋਈਏ ਨਾ ਤੇ ਉਹਨੂੰ ਕਿਸੇ ਨਾਲ ਮਾੜੀ ਚੰਗੀ ਨਹੀਂ ਕੀਤੀ ਜਾਂਦੀ। ਫਿਰ ਅਗਲੇ ਆਂਦੇ ਵੀ ਇਹ ਬੰਦੇ ਕਿੱਦਾਂ ਦੇ ਆ, ਘਰ ਵੀ ਏਦਾਂ ਕਰਦੇ ਆ।
ਮੇਰੇ ਵਰਗੀ ਗਈ ਹੁੰਦੀ ਨਾ, ਮੈਂ ਆਖਣਾ ਠੰਡ ਪੈ ਗਈ ਓ, ਧੀ ਦਾ ਘਰ ਬਰਬਾਦ ਕਰਕੇ।
ਆਹ ਤੂੰ ਚੱਲ ਜਾ ਉੱਥੇ, ਥਾਣਿਆਂ 'ਚ ਨਹੀਂ ਜਨਾਨੀਆਂ ਜਾਂਦੀਆਂ ਹੁੰਦੀਆਂ।
ਪਿੰਦਰ ਪੁੱਤ, ਮੈਂ ਇਹ ਸੋਚਣ ਡਈ ਆ ਕਿ ਐਡਾ ਵੱਡਾ ਕੰਮ ਇਹਨਾਂ ਕੀਤਾ ਕਿਉਂ? ਨਾ ਕੋਈ ਗੱਲ ਨਾ ਕੋਈ ਬਾਤ। ਇਹ ਕੀ ਸੋਚਦੀਆਂ ਨੇ ਮਾਵਾਂ ਧੀਆਂ, ਮੈਨੂੰ ਤਾਂ ਸਮਝ ਨਹੀਂ ਲੱਗਦੀ। ਕੁੜੀ ਤੁਰਨ ਲੱਗੀ, ਉਹਨੇ ਟੂੰਬਾਂ ਮੰਗੀਆਂ, ਕੋਈ ਉਹਨਾਂ ਦੇ ਮੱਥੇ ਦੇ ਨਹੀਂ ਮੈਨੂੰ ਲੱਗਾ ਵੀ ਇਹ ਗੁੱਸੇ 'ਚ ਵਾ ਜਾਂ ਕਿੱਦਾਂ। ਮੈਂ ਤਾਂ ਪੁੱਤ ਸਮਝ ਹੀ ਨਹੀਂ ਸਕੀ ਇਹਨਾਂ ਨੂੰ ਵੀ ਇਹ ਹੈ ਕਿੱਦਾਂ ਦੀਆਂ ਨੇ।
ਮੰਮੀ ਗੱਲ ਪਤਾ ਕੀ ਅਸਲ 'ਚ ਜਿਹੜਾ ਮੇਰੇ ਦਿਮਾਗ 'ਚ ਆਉਣ ਡਿਆ, ਇਹਨਾਂ ਨੂੰ ਇਹ ਹੀ ਵੀ ਇਹ ਪੈਸੇ ਲਾ ਕੇ ਬਾਹਰ ਕੁੜੀ ਘੱਲ ਦੇਣਗੇ ਤੇ ਮੁੜ ਕੇ ਆਪਾਂ ਮੁੱਕਰ ਜਾਂਗੇ, ਆਪਣਾ ਟੱਬਰ ਸੈੱਟ ਕਰਾਂਗੇ। ਉਹ ਤੇ ਚਲੋ ਰੱਬ ਵੱਲੋਂ ਕੰਮ ਇਹ ਨਹੀਂ ਬਣਿਆ, ਤੇ ਹੁਣ ਉਹਨਾਂ ਸੋਚਿਆ ਵੀ ਆਪਾਂ ਪਰਚਾ ਦਿੰਨੇ ਆ ਇਹਨਾਂ ਤੇ। ਇਹਨਾਂ ਸੋਚਿਆ ਕੋਈ ਦਸ ਪੰਦਰਾਂ ਲੱਖ ਰੁਪਈਆ ਇਹਨਾਂ ਕੋਲ ਲੈਨੇ ਆ ਤੇ ਮੁੜ ਕੇ ਕੁੜੀ ਹੋਰ ਕਿਤੇ ਵਿਆਹ ਦਾਂਗੇ।
ਹੂੰ ਮੁੜ ਕੇ ਹੋਰ ਕਿਸੇ ਨੂੰ ਠੱਗ ਲਾਂਗੇ।
ਆਹੋ।
ਨਾਲੇ ਮੇਰੀ ਗੱਲ ਸੁਣ, ਜਿੱਦਣ ਬਾਹਰ ਦਾ ਕੰਮ ਨਹੀਂ ਨਾ ਬਣਦਾ ਉਦਣ ਵੀ ਸਾਨੂੰ ਕਿੰਨਾ ਦੁੱਖ ਆਉਂਦਾ ਸੀ ਵੀ ਅਸੀਂ ਆਨੇ ਹਾਂ ਵੀ ਬੜੀ ਮਾੜੀ ਗੱਲ ਹੋਈ ਹੈ, ਚੱਲ ਸਾਡਾ ਮੁੰਡਾ ਬਾਹਰ ਚੱਲ ਜਾਂਦਾ।
ਤੇ ਹੋਰ
ਤੇ ਜੋ ਰੱਬ ਕਰਦਾ ਨਾ ਚੰਗਾ ਹੀ ਕਰਦਾ ਵਾ।
ਡੈਡੀ, ਆਪਾਂ ਇਹ ਸੋਚ ਕੇ ਥੋੜਾ ਰਿਸ਼ਤਾ ਕੀਤਾ ਸੀ ਵੀ ਬਾਹਰ ਜਾਵੇਗੀ ਤੇ ਫੇਰ ਹੀ ਹੈ। ਚਲੋ ਜੇ ਨਹੀਂ ਤਾਂ ਆਪਾਂ ਆਰਾਮ ਨਾਲ ਬੈਠੇ ਆਂ ਘਰੇ।
ਤੇ ਪਰ ਪਰ ਜੇ ਇਹ ਕੁੜੀ ਚੱਲ ਜਾਂਦੀ, ਤੁਹਾਡੇ ਪੈਸੇ ਲੱਗ ਜਾਣੇ ਸੀ, ਤੁਹਾਡੇ ਹੱਥ ਕੱਖ ਨਹੀਂ ਆਉਣਾ, ਰਹਿ ਜਾਣਾ ਸੀ ਤੇ ਹੱਥ ਮਾਰ।
ਇਹ ਤੇ ਸਹੀ ਤੁਹਾਡੀ ਗੱਲ ਹੈ।
ਹੈਂ, ਜੇ ਇਹਨਾਂ ਦੀ ਨੀਅਤ ਮਾੜੀ ਸੀ ਨਾ ਤੇ ਕੁੜੀ ਵੀ ਇਹਨਾਂ ਦੀ ਇੱਥੇ ਰਹਿ ਗਈ।
ਚਲੋ ਜੋ ਵੀ ਜੋ ਵੀ ਹੋਇਆ ਵਧੀਆ ਹੋਇਆ ਸਗੋਂ।
ਜੋ ਰੱਬ ਕਰਦਾ ਉਹ ਠੀਕ ਹੁੰਦਾ ਵਾ, ਸਾਨੂੰ ਸਮਝ ਨਹੀਂ ਆਉਂਦੀ। ਅਸੀਂ ਆਨੇ ਵੀ ਨਹੀਂ ਸਾਡੇ ਨਾਲ ਮਾੜਾ ਹੋਣ ਡਿਆ, ਕਿਤੇ ਨਾ ਕਿਤੇ ਉਹ ਪਤਾ ਨਹੀਂ ਉੱਪਰ ਵਾਲਾ ਮਾੜੇ 'ਚ ਹੀ ਚੰਗਾ ਕਰਨ ਡਿਆ ਹੁੰਦਾ ਹੈ ਕਿ ਨਹੀਂ?
ਬਿਲਕੁਲ।
ਵੇਖਾਂ ਕਿੱਦਾਂ ਸੁੱਤੀ ਆ ਮੇਰੀ ਧੀ, ਤੇ ਮੈਂ ਠੋਕਰਾਂ ਖਾਂਦੀ ਫਿਰਨ ਡਈ ਆਂ ਆਪਣੀ ਧੀ ਦੇ ਕਰਕੇ। ਇਹਨੂੰ ਨਹੀਂ ਨਾ ਪਤਾ ਵੀ ਮੇਰੀ ਮਾਂ ਕੀ ਕੁਝ ਕਰਨ ਡਈ ਆ, ਇਹਨੂੰ ਸਮਝ ਨਹੀਂ ਨਾ ਹੈਗੀ ਅਜੇ। ਇਹਨੂੰ ਤੇ ਇਹ ਆ ਵੀ ਮੇਰੇ ਨਾਲ ਸ਼ਾਇਦ ਗਲਤ ਹੋਣ ਡਿਆ ਵਾ, ਪਰ ਜਦੋਂ ਇੱਕ ਦਿਨ ਇਹਨੂੰ ਪਤਾ ਲੱਗੂਗਾ ਨਾ, ਫੇਰ ਇਹਨੇ ਕਹਿਣਾ ਮੇਰੀ ਮਾਂ ਨੇ ਸਭ ਕੁਝ ਠੀਕ ਕੀਤਾ ਸੀਗਾ। ਨਵ ਪੁੱਤ ਸੁੱਤੀ ਸੀ?
ਮੰਮ ਆ ਗਏ ਜੀ ਤੁਸੀਂ?
ਆ ਗਏ ਆ ਪੁੱਤ।
ਭਾਬੀ ਕਹਿੰਦੀ ਸੀ ਵੀ ਤੁਸੀਂ ਠੀਕ ਨਹੀਂ ਹੋ, ਠੀਕ ਹੋ ਹੁਣ?
ਆਹੋ ਆਹੋ ਪੁੱਤ, ਬੀਪੀ ਵੱਧ ਜਾਂਦਾ ਵਾ, ਕੀ ਕਰਾਂ, ਤੇਰੀ ਟੈਨਸ਼ਨ ਮਾਰੀ ਜਾਣ ਡਈ ਆ ਕਿ ਕਿੱਧਰ ਨੂੰ ਜਾਵਾਂ ਪੁੱਤ ਮੈਂ।
ਮੇਰੇ ਮੇਰੀ ਮੰਮੀ, ਟੈਨਸ਼ਨ ਤੁਸੀਂ ਕਿਉਂ ਲੈਂਦੇ ਹੋ? ਟੈਨਸ਼ਨਾਂ ਵੀ ਤਾਂ ਤੁਸੀਂ ਆਪ ਹੀ ਪਾਈਆਂ ਵਾ ਨਾ, ਇੰਨੀ ਫਿਕਰ ਨਾ ਕਰਿਆ ਕਰੋ।
ਮੇਰੀ ਗੱਲ ਸੁਣ, ਮੈਂ ਕਾਹਦੀਆਂ ਟੈਨਸ਼ਨਾਂ ਪਾਈਆਂ ਪੁੱਤ, ਤੇਰੀ ਜ਼ਿੰਦਗੀ ਕਰਕੇ ਹੀ ਆ ਨਾ। ਮੈਨੂੰ ਵੀ ਤੇ ਫਿਕਰ ਰਹਿੰਦਾ ਨਾ ਕਿ ਤੇਰੀ ਜ਼ਿੰਦਗੀ ਬਣ ਜੇ, ਸਾਰੀ ਉਮਰ ਭਾਂਡੇ ਹੀ ਮਾਂਜਣੇ ਉੱਥੇ ਹੈ। ਮੈਂ ਨਹੀਂ ਵੇਖ ਸਕਦੀ, ਮੈਂ ਨਹੀਂ ਵੇਖ ਸਕਦੀ ਤੂੰ ਉੱਥੇ ਭਾਂਡੇ ਮਾਂਜੇ।
ਨਾ ਮੰਮੀ, ਏਦਾਂ ਨਾ ਕਿਹਾ ਕਰੋ ਏਦਾਂ ਨਾ ਕਿਹਾ ਕਰੋ, ਮੈਂ ਤੁਹਾਨੂੰ ਕਿੰਨੀ ਵਾਰ ਕਿਹਾ ਵਾ। ਐਵੇਂ ਨਾਲੇ ਆਪ ਫਿਕਰ ਕਰਦੇ ਹੋ ਤੇ ਨਾਲੇ ਮੈਨੂੰ ਬੈੱਡ ਤੇ ਬਿਠਾਇਆ ਵਾ।
ਪੁੱਤ ਤੂੰ ਉੱਠ, ਉੱਠ ਕੇ ਆਪਣੇ ਵਿਹੜੇ 'ਚ ਫਿਰ ਤੁਰ, ਹੈਂ ਤੂੰ ਕਿਉਂ ਬੈੱਡ ਤੇ ਬੈਠੀ ਆ? ਆਪਣਾ ਮਨ ਹੋਰ ਦਾ ਹੋਰ ਕਰ। ਐਵੇਂ ਉਹੋ ਹੀ ਗੱਲ ਸੋਚੀ ਜਾਣੀ, ਉਹੋ ਹੀ ਗੱਲ ਸੋਚੀ ਜਾਣੀ। ਪਰ ਇਹ ਦਫਾ ਕਰ, ਤੇਰੇ ਕਰਕੇ ਤੇ ਮੈਂ ਮਰਨੇ ਪਈ ਆ। ਜਦੋਂ ਤੇਰੇ ਵੱਲ ਏਦਾਂ ਵੇਖ ਲੈਨੀ ਆ ਨਾ, ਤੇ ਮੈਂ ਤੇ ਅੱਧੀ ਰਹਿ ਜੰਨੀ ਆ। ਕੀ ਕਰਾਂ ਪੁੱਤ, ਏਦਾਂ ਨਾ ਕਰਿਆ ਕਰ।
ਨਾ ਮੰਮੀ, ਨਾ ਏਦਾਂ ਕਰੋ, ਤੁਸੀਂ ਕਾਹਦੇ ਲਈ ਟੈਨਸ਼ਨ ਲੈਂਦੇ ਹੋ?
ਕੀ ਕਰਾਂ ਪੁੱਤ? ਹਾਏ ਹਾਏ, ਹੁਣ ਕੀ ਕਰਾਂ? ਕੁੜੀ ਨਾਲ ਕਿੱਦਾਂ ਸਲਾਹ ਕਰਾਂ ਹੁਣ, ਕਿੱਦਾਂ ਮਨਾਵਾਂ ਹੁਣ ਇਹਨੂੰ ਮੈਂ ਵੀ ਤੂੰ ਹੁਣ ਨਾ ਨਾ ਹੀ ਕਰਨੀ ਆ। ਥੋੜੀ ਕੀਤਾ ਤੇ ਨਵ ਨੇ ਮੰਨਣਾ ਨੀਗਾ। ਏਦਾਂ ਕਰਦੀ ਆ, ਪਤਿਆਸ ਤੇ ਆ ਕੇ ਗੱਲਾਂ 'ਚ ਲਿਆਉਣੀ ਆ, ਫਿਰ ਹੌਲੀ ਨਾਲ ਸਮਝਾਉਂਗੀ ਕਿ ਪੁੱਤ ਤੇਰੀ ਜ਼ਿੰਦਗੀ ਦਾ ਸਵਾਲ ਆ। ਜਿੱਥੋਂ ਤੱਕ ਮੈਨੂੰ ਉਮੀਦ ਆ ਨਾ, ਮੰਨਣਾ ਤੇ ਨਹੀਂ ਔਖਾ ਹੀ ਆ, ਪਰ ਚੱਲ ਕੋਈ ਨਹੀਂ, ਕੋਸ਼ਿਸ਼ ਕਰਕੇ ਵੇਹਨੀ ਆ ਭਲਾ ਵੀ ਕੀ ਕਹਿੰਦੀ ਆ। ਮੈਂ ਵੀ ਜੀਵਾ ਨਾ ਮਨਾ ਕੇ ਤੇ ਮੈਂ ਵੀ ਛੱਡੂ, ਕੋਈ ਨਾ ਕਰਦੀ ਆ ਗੱਲ ਇਹਦੇ ਨਾਲ ਹੁਣ ਮੈਂ। ਹਾਏ ਹਾਏ, ਇੱਕ ਤੇ ਵਿਚੋਲਿਆਂ ਤੇ ਗੱਲ ਆ ਗਈ ਆ ਹੁਣ, ਹੁਣ ਵਿਚੋਲਣ ਨੂੰ ਲਿਆਉਣਾ ਵਾ, ਬੰਦੇ ਇਕੱਠੇ ਕਰਨੇ ਆ ਤੇ ਬੰਦਿਆਂ 'ਚ ਗੱਲ ਆਉਣੀ ਆ ਹੁਣ, ਥਾਣੇ ਤੇ ਕੁਛ ਬਣਿਆ ਨਹੀਂ। ਕੀ ਕਰਾਂ ਹੁਣ ਮੈਂ? ਕਿਤੇ ਕੁੜੀ ਨੂੰ ਪਤਿਆਸ ਤੇ ਨਾ ਲੈਣ, ਕਿਤੇ ਕੁੜੀ ਕੋ ਜ਼ਬਰਦਸਤੀ ਹਾਂ ਹੀ ਨਾ ਕਰਵਾ ਲੈਣ। ਪਰ ਨਹੀਂ, ਜੋ ਇਹਦੀ ਮਾਂ ਨੇ ਕਹਿਤਾ ਨਾ, ਉਹ ਤੇ ਪੱਥਰ ਤੇ ਲਕੀਰ ਵਾ, ਉਹ ਇਹਨੂੰ ਮੰਨਣਾ ਪੈਣਾ ਵਾ, ਜੋ ਮਰਜ਼ੀ ਕਰਦੇ ਰਹਿਣ ਉਹ। ਉਹ ਤੇ ਵੀ ਅੰਤਾ ਬਣਾਉਂਦੇ ਹੋਣੇ ਆ ਕਿ ਆਪਾਂ ਕੁੜੀ ਨੂੰ ਮਨਾ ਲੈਣਾ ਵਾ ਤੇ ਲੈ ਆਉਣਾ ਵਾ। ਇਹ ਮਨਸੂਬੇ ਮੈਂ ਕਦੀ ਕਾਮਯਾਬ ਨਹੀਂ ਹੋਣ ਦੇਣੇ ਉਹਨਾਂ ਦੇ। ਵੇਖੀ ਚਲੋ ਤੁਸੀਂ ਗਾੜੀ ਗਾੜੀ ਮੈਂ ਬਣਾਉਣੀ ਕੀ ਆ ਤੁਹਾਡਾ।
ਨਵ ਪੁੱਤ, ਇੱਧਰ ਆ, ਮੇਰੀ ਗੱਲ ਸੁਣ, ਇੱਥੇ ਆ।
ਦੱਸੋ ਮੰਮੀ।
ਪੁੱਤ, ਮੈਂ ਜਿਹੜੀ ਵੀ ਗੱਲ ਕਰਨੀ ਆ ਨਾ, ਤੇਰੇ ਭਲੇ ਦੀ ਕਰਨੀ ਆ, ਤੇ ਤੈਨੂੰ ਆਪਣੀ ਮਾਂ ਦੀ ਗੱਲ ਅੱਜ ਮੰਨਣੀ ਪੈਣੀ ਆ।
ਅੱਗੇ ਵੀ ਤੁਹਾਡੀਆਂ ਹੀ ਮੰਨੀਆਂ ਵਾ।
ਪਰ ਹੁਣ ਪੱਕਾ ਫੈਸਲਾ ਹੋਣਾ ਵਾ, ਉਹਦੇ ਵਿੱਚ ਵੀ ਸਾਥ ਤੈਨੂੰ ਆਪਣੀ ਮਾਂ ਦਾ ਦੇਣਾ ਪੈਣਾ ਵਾ। ਉਹਨਾਂ ਨੇ ਨਾ ਵਿਚੋਲਿਆਂ ਨੂੰ ਸੱਦਣਾ, ਨਾਲ ਹੋਰ ਇੱਕ ਦੋ ਰਿਸ਼ਤੇਦਾਰ, ਉੱਥੇ ਹੁਣ ਬਹਿ ਕੇ ਗੱਲ ਹੋਣੀ ਆ। ਉਹਨਾਂ ਤੈਨੂੰ ਕਹਿਣਾ ਵਾ ਕਿ ਤੂੰ ਕੀ ਚਾਹੁੰਦੀ ਆ, ਤੇ ਤੂੰ ਸਿਰਫ ਇੱਕੋ ਗੱਲ ਕਹਿਣੀ ਆ ਵੀ ਮੈਂ ਇੱਥੇ ਨਹੀਂ ਆਉਣਾ ਚਾਹੁੰਦੀ।
ਕਿਉਂ ਮੰਮੀ, ਮੈਂ ਕਿਉਂ ਨਹੀਂ ਆਉਣਾ ਚਾਹੁੰਦੀ? ਮੈਂ ਤਾਂ ਉੱਥੇ ਜਾਣਾ ਚਾਹੁੰਦੀ ਆ। ਕਿਉਂ ਦੇ ਤੁਸੀਂ ਮੇਰੀ ਜ਼ਿੰਦਗੀ ਬਰਬਾਦ ਕਰਨ?
ਵੇਖੀ ਭੋਲੀਏ, ਤੈਨੂੰ ਨਹੀਂ ਪਤਾ, ਤੇਰੀ ਜ਼ਿੰਦਗੀ ਬਰਬਾਦ ਨਹੀਂ ਕਰਨੀ, ਤੇਰੀ ਜ਼ਿੰਦਗੀ ਆਬਾਦ ਕਰਨ ਡਈ ਆ ਮੈਂ। ਛੁੱਟ ਜਾ ਉਹਨਾਂ ਕੋਲੋਂ, ਪਾਪੀਆਂ ਕੋਲੋਂ। ਉੱਥੇ ਕੀ ਕਰੇਂਗੀ ਜਾ ਕੇ ਤੂੰ? ਭਾਂਡੇ ਮਾਂਜੇਂਗੀ ਸਾਰੀ ਉਮਰ? ਆਪਣੀ ਜ਼ਿੰਦਗੀ ਬਾਰੇ ਸੋਚ, ਹੈ ਆਪਣੇ ਸੁਪਨਿਆਂ ਬਾਰੇ ਸੋਚ ਵੀ ਕਿੱਡੇ ਕਿੱਡੇ ਵੱਡੇ ਸੁਪਨੇ ਵੇਖੇ ਸੀ ਤੂੰ।
ਮੰਮੀ, ਤੁਸੀਂ ਨਹੀਂ ਭਾਂਡੇ ਧੋਂਦੇ?
ਨਹੀਂ, ਮੇਰੀ ਗੱਲ ਤੇ ਹੋਰ ਵਾ, ਮੇਰੀ ਤੇ ਉਮਰ ਲੰਘ ਗਈ, ਹੁਣ ਆਪਣੀ ਧੀ ਨੂੰ ਵੀ ਉਸੇ ਕੰਮ 'ਚ ਪਾ ਦਾਂ ਮੈਂ? ਕਿੱਥੇ ਤੂੰ?
ਸਾਰੀ ਦੁਨੀਆ ਕਰਦੀ ਆਉਂਦੀ ਹੈ, ਜੇ ਮੈਂ ਕਿਤੇ ਚਲ ਜਾਂਗੀ, ਉੱਥੇ ਜਾ ਕੇ ਨਹੀਂ ਮੈਨੂੰ ਕਰਨਾ ਪੈਣਾ? ਉੱਥੇ ਵੀ ਤੇ ਹੱਥ ਲੂਣੇ ਪੈਣੇ ਹੀ ਆ।
ਨਹੀਂ ਪੁੱਤ, ਮੈਂ ਚਾਹੁੰਦੀ ਆ ਤੂੰ ਆਪਣੇ ਪੈਰਾਂ ਤੇ ਸਟੈਂਡ ਹੋਵੇਂ, ਕਿਸੇ ਦੇ ਥੱਲੇ ਨਾ ਲੱਗ ਕੇ ਰਵੇਂ। ਕਿਸੇ ਕੋ ਪੈਸੇ ਮੰਗ ਮੰਗ ਕੇ ਜ਼ਿੰਦਗੀ ਕੱਟੀ ਤੇ ਕੀ ਕੱਟੀ?
ਉੱਥੇ ਮੰਮੀ ਉਹਨਾਂ ਨੇ ਮੈਨੂੰ ਗੱਦੀ ਤੇ ਤਾਂ ਨਹੀਂ ਬਿਠਾ ਦੇਣਾ ਕਿ ਤੂੰ ਮਾਲਕਣ ਆ ਤਾਂ ਹਾਂ ਤੂੰ ਸਾਰਾ ਹੁਣ ਚਲਾਉਣਾ ਵਾ। ਉੱਥੇ ਵੀ ਤੇ ਮੈਨੂੰ ਮੰਗਣੇ ਪੈਣੇ ਆ। ਕੀ ਪਤਾ ਉੱਥੇ ਜਾ ਕੇ ਮੈਨੂੰ ਕੂੜਾ ਹੀ ਨਹੀਂ ਸੁੱਟਣਾ ਪੈਣਾ।
ਨਹੀਂ। ਉਹ ਨਹੀਂ ਪੁੱਤ, ਕਿੱਦਾਂ ਦੀਆਂ ਗੱਲਾਂ ਕਰਦੀ ਆ ਤੂੰ? ਤੂੰ ਏਦਾਂ ਦੀ ਨਹੀਂ ਹੈਗੀ, ਤੇਰੇ ਸੁਪਨੇ ਤਾਂ ਬੜੇ ਵੱਡੇ ਸੀਗੇ। ਹੁਣ ਤੂੰ ਆ ਕੀ ਸੋਚਣ ਡੈ ਪਈ ਆ? ਕਿੱਦਾਂ ਦੀਆਂ ਗੱਲਾਂ ਕਰਨ ਡੈ ਪਈ ਆ? ਕੀ ਹੋ ਗਿਆ ਤੈਨੂੰ? ਥੋੜੀ ਬਹੁਤੀ ਅਕਲ ਕਰ, ਅਕਲ। ਨਹੀਂ, ਤੈਨੂੰ ਬੜਾ ਪਿਆਰ ਨਾ ਟੱਬਰ ਦੇ ਨਾਲ, ਮੇਰੀ ਮੰਮੀ ਬੜੀ ਚੰਗੀ, ਪਿੰਦਰ ਬੜੇ ਚੰਗੇ। ਮੈਂ ਕਿੰਨਾ ਕੁ ਫੋਨ ਕੀਤਾ ਪਿੰਦਰ ਨੇ ਤੈਨੂੰ? ਪੰਦਰਾਂ ਵੀਹ ਦਿਨ ਹੋ ਗਏ ਤੈਨੂੰ ਇੱਥੇ ਆਈ ਨੂੰ, ਕਿੰਨੇ ਫੋਨ ਆਏ ਪਿੰਦਰ ਦੇ?
ਮੰਮੀ, ਕੀ ਪਤਾ ਆਇਆ ਹੀ ਹੋਏ, ਮੇਰਾ ਫੋਨ ਕਿਹੜਾ ਮੇਰੇ ਕੋਲ ਆ, ਉਹ ਤੇ ਤੁਹਾਡੇ ਕੋਲ ਆ।
ਮੇਰੀ ਗੱਲ ਸੁਣ ਲਾ, ਉਹ ਤੇ ਮੇਰੇ ਕੋਲ ਆ ਨਾ, ਅਮਨ ਦਾ ਫੋਨ ਹੈਗਾ, ਤੇਰੇ ਪਿਓ ਦਾ ਫੋਨ ਹੈਗਾ, ਹੈ ਤੇਰੇ ਭਰਾ ਦਾ ਫੋਨ ਹੈਗਾ। ਉਹਨੇ ਇੱਕ ਵਾਰੀ ਜ਼ਰੂਰੀ ਨਹੀਂ ਸਮਝਿਆ ਵੀ ਮੈਂ ਨਵ ਨਾਲ ਗੱਲ ਕਰ ਲਾਂ। ਤੂੰ ਕਿਉਂ ਮਰਦੀ ਜਾਣ ਡਈ ਉਹਨਾਂ ਤੇ, ਜਦੋਂ ਉਹਨਾਂ ਤੇਰੀ ਫਿਕਰ ਨੀ ਗੀ?
ਮੰਮੀ, ਉਦੋਂ ਉਹਨਾਂ ਦਾ ਫੋਨ ਆਇਆ ਸੀ ਨਾ, ਚੁੱਕਣ ਕਿੰਨੇ ਨੇ ਦਿੱਤਾ? ਤੂੰ ਹੀ ਨਹੀਂ ਚੁੱਕਣ ਦਿੱਤਾ।
ਬਸ ਤੇਰੀ ਸੂਈ ਤੇ ਉੱਥੇ ਹੀ ਅਟਕੀ ਆ, ਮੈਨੂੰ ਬਹੁਤੀਆਂ ਗੱਲਾਂ ਦੀ ਲੋੜ ਨੀ ਗੀ। ਬਸ ਇੱਕ ਕੰਮ ਕਰਨਾ ਵਾ ਤੂੰ, ਜਦੋਂ ਤੇਰੇ ਕੋਲ ਪੁੱਛਿਆ ਜਾਊਗਾ ਨਾ ਕਿ ਤੂੰ ਇੱਥੇ ਆਉਣਾ ਚਾਹੁੰਦੀ ਆ, ਤੇ ਤੂੰ ਕਹਿ ਦੀ ਨਹੀਂ ਆਉਣਾ।
ਮੈਂ ਨੀ ਨਹੀਂ ਮੰਮੀ, ਮੈਂ ਜਵਾਬ ਦੇਣਾ, ਮੈਂ ਉੱਥੇ ਹੀ ਜਾਣਾ ਵਾ।
ਉੱਥੇ ਜਾਣਾ ਵਾ।
ਤੈਨੂੰ ਇਹ ਨਹੀਂ ਪਤਾ ਕਿ ਤੇਰੀ ਮਾਂ ਮਰ ਜੂਗੀ ਫਿਰ ਚੰਗੀ ਰਹੇਂਗੀ ਤੂੰ?
ਮੰਮੀ ਤੁਸੀਂ ਤੇ ਹੈ ਹੋ ਡਰਾਵੇ ਦੇ ਦੇ ਕੇ ਨਾ ਮੈਨੂੰ ਉਦੋਂ ਦਾ ਇੱਥੇ ਰੱਖਿਆ ਬੰਨ ਕੇ। ਕਰ ਲਓ ਤੁਸੀਂ ਜੋ ਕਰਨਾ ਵਾ।
ਅੱਛਾ, ਮੈਂ ਡਰਾਵੇ ਦਿੰਨੀ ਆ, ਠੀਕ ਆ। ਅੱਜ ਮੈਂ ਮਰ ਹੀ ਜਾਣਾ, ਅੱਜ ਮੈਂ ਮਰ ਹੀ ਜਾਣਾ।
ਮੰਮੀ ਹੱਦ ਹੋ ਗਈ ਤੁਹਾਡੇ ਵਾਲੀ।
ਨਹੀਂ ਨਹੀਂ, ਅੱਜ ਮੈਂ ਮਰ ਹੀ ਜਾਣਾ।
ਭਾਬੀ।
ਤੂੰ ਰਹਿਣ ਦੇ, ਤੂੰ ਮੈਨੂੰ ਮਾਰ ਲੈਣ ਦੇ, ਮੈਂ ਤੈਨੂੰ ਡਰਾਵੇ ਦਿੰਨੀ ਆ ਨਾ।
ਮੰਮੀ ਕੀ ਕਰਨ ਦੇ ਆ ਵੀ?
ਤੂੰ ਪਰੇ ਹੋ ਜਾ, ਪਰੇ ਹੋ ਜਾ, ਮੈਨੂੰ ਮਾਰ ਲੈਣ ਦੋ ਅੱਜ।
ਹਾਏ ਮੰਮੀ, ਕੀ ਹੋ ਗਿਆ ਵਾ?
ਭਾਬੀ ਵੇਖ ਲਓ ਮੰਮੀ ਕੀ ਕਰਨ ਦੇ ਆ।
ਮੰਮੀ, ਆ ਛੱਡੋ, ਸ਼ਿਕਾਇਤ ਨਹੀਂ ਤੁਹਾਨੂੰ ਹੋ ਗਿਆ?
ਮੇਰੀ ਕੁੜੀ ਦਾ ਇਰਾਦਾ ਹੈ ਮੈਂ ਪਖੰਡ ਕਰਨੀ ਆ।
ਮੰਮੀ, ਆ ਕੋਈ ਕੰਮ ਵਾ? ਤੁਸੀਂ ਏਦਾਂ ਕਾਹਤੋਂ ਉਹਨਾਂ ਨਾਲ ਕਰੀ ਜਾਣ ਡੇ ਹੋ?
ਤੇ ਕੀ ਕਰਾਂ ਫਿਰ ਮੈਂ? ਜੋ ਮੈਂ ਕਹਿੰਨੀ ਆ ਮੰਨਦੀ ਨੀ ਗੀ। ਮੈਨੂੰ ਕਹਿੰਦੀ ਤੁਹਾਡਾ ਤੇ ਕੰਮ ਹੀ ਇਹੋ ਆ। ਤੇ ਫਿਰ ਮੈਂ ਕਿਹਾ ਮੈਂ ਸੱਚੀ ਕਰਕੇ ਦੱਸ ਦਿੰਨੀ ਆ ਕਿ ਤੇਰੇ ਵਾਸਤੇ ਮੈਂ ਮਰਦੀ ਜਾਣ ਡਈ ਆ।
ਮੰਮੀ, ਇਹ ਤੁਸੀਂ ਉਹਨੂੰ ਡਰਾਵੇ ਦੇਣ ਡੇ ਹੋ, ਸਾਫ਼ ਸਾਫ਼ ਪਤਾ ਲੱਗਣ ਡਿਆ ਵਾ।
ਕਾਹਦੇ ਡਰਾਵੇ ਦੇਣ ਡਈ ਆ?
ਮੰਮੀ ਤੁਸੀਂ ਚਾਹੁੰਦੇ ਹੋ ਨਾ ਮੈਂ ਤੇ ਨਾ ਕਰਦਾ ਕਰ ਦਾਂਗੀ, ਮੈਂ ਤੁਹਾਡੇ ਲਈ ਸਭ ਕੁਝ ਕਰ ਦਾਂਗੀ, ਭਾਵੇਂ ਮੇਰੀ ਜ਼ਿੰਦਗੀ ਬਰਬਾਦ ਹੀ ਹੋ ਜੇ।
ਨਹੀਂ ਨਵ, ਤੈਨੂੰ ਨਹੀਂ ਏਦਾਂ ਕੁਛ ਕਰਨ ਦੀ ਲੋੜ, ਮੰਮੀ ਆਪੇ ਸਮਝ ਜਾਣਾ ਵਾ ਸਾਰਾ ਕੁਛ।
ਚੁੱਪ ਕਰ, ਬਕਵਾਸ ਬੰਦ ਕਰ ਤੂੰ ਆਪਣੀ, ਚੁੱਪ ਕਰ ਜਾ ਤੇ ਦਫਾ ਜਾ ਇੱਥੋਂ।
ਇਹ ਓਦਾਂ ਤੈਨੂੰ ਡਰਾਉਣ ਡੇ ਆ। ਦਫਾ ਹੋ ਜਾ।
ਹੁਣ ਮੇਰੀ ਧੀ ਨੇ ਜਿਹੜੀ ਗੱਲ ਕਹੀ ਹੈ ਮੂੰਹ ਚੋਂ, ਉਹ ਪੂਰੀ ਕਰੂਗੀ ਨਾ ਆਪਣੀ ਮਾਂ ਵਾਸਤੇ?
ਕਰਾਂਗੀ ਮੰਮੀ, ਕੀ ਹੁਣ ਮੇਰੀ ਜਾਨ ਲੈਣੀ ਆ?
ਜਿੰਦੀ ਰਹਿ ਮੇਰੀ ਧੀ, ਪਰ ਨਾ ਨਵ ਇੱਕ ਵਾਰੀ ਮੇਰੇ ਸਿਰ ਤੇ ਹੱਥ ਰੱਖ ਕੇ ਸਹੁੰ ਖਾ ਵੀ ਮੰਮੀ।
ਨਵ, ਕੋਈ ਲੋੜ ਨਹੀਂ ਸਿਰ ਤੇ ਹੱਥ ਰੱਖਣ ਦੀ ਤੈਨੂੰ।
ਭਾਬੀ ਰੱਖ ਲੈਣ
ਨਹੀਂ ਨਵ, ਨਹੀਂ ਰੱਖਣਾ ਤੈਨੂੰ ਮੈਂ ਕਿਹਾ ਨਾ।
ਕਰ ਦਾਂਗੀ ਮੰਮੀ ਮੈਂ ਨਾ ਖੁਸ਼ ਸੀ ਹੁਣ ਮੇਰੀ ਜ਼ਿੰਦਗੀ ਬਰਬਾਦ ਕਰਕੇ।
ਹੁਣ ਮੰਮੀ ਠੰਡ ਪੈ ਗਈ ਨਾ ਤੁਹਾਡੇ, ਚਲ ਜਾ ਇੱਥੋਂ। ਓਦਾਂ ਹੀ ਤੁਸੀਂ ਉਹਦੀ ਜ਼ਿੰਦਗੀ ਬਰਬਾਦ।
ਆ ਜਾ ਜਾ ਜਾ, ਮੂੰਹ ਪਰੇ ਕਰ ਆਪਣਾ। ਪੁੱਤ ਰੋ ਨਾ, ਤੇਰੇ ਭਲੇ ਵਾਸਤੇ ਸਭ ਕੁਝ ਕਰਨ ਡਈ ਆ। ਮੇਰਾ ਕਿਹੜਾ ਜੀ ਕਰਦਾ ਸੀ।
ਕਰਨੀ ਹੈ ਨਾ ਤਾਈ ਜੀ ਨਾਲ ਫੋਨ। ਆਪ ਤੇ ਰਿਸ਼ਤਾ ਕਰਾ ਕੇ ਤੇ ਗਈ ਆ ਬਹਿ, ਤੇ ਸਾਨੂੰ ਸਾਡਾ ਵੀ ਕਿਤੇ ਹਾਲ ਪੁੱਛ ਲੈਂਦੀ। ਚੁੱਕ ਲੋ। ਹੈਲੋ, ਤਾਈ ਜੀ ਬੋਲਣ ਡੇ? ਅੱਛਾ ਅੱਛਾ, ਬਲਜੀਤ ਠੀਕ। ਬਾਊ ਮੇਰੀ ਤਾਈ ਜੀ ਨਾਲ ਗੱਲ ਕਰਾਇਓ। ਹਾਂ, ਆਹ ਕੰਮ ਹੀ ਜ਼ਰੂਰੀ। ਹਾਂ, ਲਾਗੇ ਆ, ਆਵਾਜ਼ ਮਾਰ ਲਓ। ਅੱਛਾ ਅੱਛਾ, ਆ ਗਈ। ਹੈਲੋ ਤਾਈ ਜੀ, ਸਤਿ ਸ਼੍ਰੀ ਅਕਾਲ। ਮੈਂ ਕਿਹਾ ਚੰਗਾ ਤੁਸੀਂ ਮੁੜ ਕੇ ਰਿਸ਼ਤਾ ਕਰਾ ਕੇ ਸਾਡੀ ਤੇ ਕਿਤੇ ਬਾਤ ਹੀ ਨਹੀਂ ਪੁੱਛੀ ਹੈਗੀ। ਕੁਛ ਨਾ ਪੁੱਛੋ, ਬੜੀ ਜਾਨ ਦੁਖੀ ਜੇ। ਆਓ ਕਿਤੇ ਤੁਹਾਨੂੰ ਬਈਏ ਤੇ ਕਿਤੇ ਦਸ ਮਿੰਟ ਤੇ ਕਿਤੇ ਗੱਲਬਾਤ ਕਰੀਏ ਤੇ ਕਿਤੇ ਦਿਲ ਹੌਲਾ ਕਰ ਲਈਏ ਅਸੀਂ ਵੀ। ਹਾਂ, ਤੇ ਮੁੜ ਕੇ ਕਿੱਥੇ ਚਲ ਗਏ? ਬਾਅਦ ਚ ਫੇਰਾ ਵੀ ਨਹੀਂ ਮਾਰਿਆ।
ਚੱਲ ਜੇ ਅੱਜ ਨਹੀਂ ਨਾ ਆਇਆ ਜਾਂਦਾ ਤੇ ਕੱਲ ਨੂੰ ਆ ਜਾਇਓ। ਅੱਛਾ, ਕੱਲ ਨੂੰ ਆਓਗੇ ਫਿਰ? ਆ ਜਾਇਓ ਦਸ ਗਿਆਰਾਂ ਵਜੇ ਤੱਕ, ਮੈਂ ਘਰੇ ਹੀ ਹਾਂ। ਗੱਲ ਕੀ ਹੋਣੀ ਆ ਤਾਈ ਜੀ, ਕੁਛ ਨਾ ਪੁੱਛੋ। ਜਿਹੜਾ ਤੁਸੀਂ ਡੋਲਾ ਲਿਆ ਕੇ ਦਿੱਤਾ ਨਾ, ਉਹਨੇ ਤਾਂ ਸਾਡਾ ਲਹੂ ਨਿਚੋੜਿਆ ਵਾ। ਉਹਦੀ ਮਾਂ ਬੜੀ ਮਾੜੀ ਓ, ਨੂੰਹ ਸਾਡੀ ਤੇ ਨਹੀਂ ਮਾੜੀ, ਉਹ ਬੜੀ ਚੰਗੀ, ਬੜੀ ਇੱਜ਼ਤ ਕਰਦੀ ਸੀ। ਤੇ ਪਰ ਉਹਨੇ ਜਨਾਨੀ ਨੇ ਆਪਣੀ ਧੀ ਦਾ ਘਰ ਵਸਣ ਹੀ ਨਹੀਂ ਦਿੱਤਾ ਹੈਗਾ। ਬਸ ਇੱਕ ਤਾਂ ਚੌਵੀ ਘੰਟੇ ਫੋਨ ਕਰਦੀ ਸੀ, ਤੇ ਚਲੋ ਫੋਨ ਦੀ ਵੀ ਕੋਈ ਗੱਲ ਨਹੀਂ, ਤੇ ਸਹਿਜੇ ਸਹਿਜੇ ਬਹਾਨੇ ਨਾਲ ਆਈ ਆ। ਪਹਿਲਾਂ ਮੁੰਡਾ ਗਿਆ ਤੇ ਉਹਦੀ ਵੱਧ ਘੱਟ ਕੀਤਾ, ਬੋਲੀ ਬੁਲਾਵਾ ਮੁੰਡੇ ਨਾਲ ਕੀਤਾ, ਥਾਣੇ ਠੂਣਿਆਂ ਦੇ ਧਮਕੀਆਂ ਦਿੰਦੀ। ਚੱਲ ਮੈਂ ਪੁੱਤ ਕੋਈ ਨਹੀਂ, ਆਪਣਾ ਟਾਈਮ ਕੱਢ ਜਾ। ਮੁੜ ਕੇ ਆਈ ਆ। ਬਾਕੀ ਤੁਸੀਂ ਆਓਗੇ ਤੇ ਮੈਂ ਫੇਰ ਦੱਸੂਗੀ, ਫੋਨਾਂ ਤੇ ਗੱਲਾਂ ਨਹੀਂ ਇੰਨੀਆਂ ਲੰਮੀਆਂ ਹੋਣੀਆਂ ਹੈਗੀਆਂ। ਚੱਲ ਫਿਰ ਆਇਓ ਕੱਲ ਤੱਕ, ਪੱਕਾ ਆਇਓ। ਹੁਣ ਮੈਂ ਤੁਹਾਨੂੰ ਇਹ ਆ ਨਾ, ਮੁੜ ਕੇ ਦੂਜੀ ਵਾਰੀ ਮੈਨੂੰ ਫੋਨ ਨਾ ਲਾਉਣਾ ਪਏ। ਬਸ ਬਸ ਕੱਲ ਆਇਓ, ਤੇ ਜੇ ਤੁਸੀਂ ਆਓਗੇ ਨਾ ਤੇ ਇੱਕ ਵਾਰੀ ਇਹਨਾਂ ਨੂੰ ਫੋਨ ਲਾ ਕੇ ਤੇ ਇਹਨਾਂ ਨਾਲ ਗੱਲ ਮੁਕਾਈਏ। ਹੁਣ ਸਾਡਾ ਰਿਸ਼ਤਾ ਰਹਿਣ ਵਾਲਾ ਕੰਮ ਨਹੀਂ ਰਿਹਾ ਹੈਗਾ। ਨਹੀਂ ਨਹੀਂ ਤਾਈ ਜੀ, ਤੁਹਾਨੂੰ ਕੀ ਪਤਾ ਵਾ ਜੋ ਕੁਛ ਇੱਥੇ ਹੋ ਗਿਆ ਵਾ। ਹਾਂ, ਚੱਲ ਤੂੰ ਆ ਇੱਥੇ ਚੱਲ ਤਾਈ, ਕੋਈ ਨਹੀਂ, ਫਿਰ ਤੈਨੂੰ ਦੱਸਨੀ ਆ ਨਾ ਸਾਰਾ ਕੁਛ, ਫਿਰ ਤੂੰ ਦੱਸੀ ਵੀ ਸਹੀ ਕੌਣ ਆ ਤੇ ਗਲਤ ਕੌਣ ਆ। ਚੰਗਾ ਤਾਈ, ਮੈਂ ਫੋਨ ਕੱਟਨੀ ਆ ਤੇ ਆਇਓ ਜ਼ਰੂਰ। ਹਾਂ, ਚੱਲ ਠੀਕ ਆ, ਸਤਿ ਸ਼੍ਰੀ ਅਕਾਲ।